ਸਾਰੇ ਕੰਮ ਜੋ ਵਾਰਡਾਂ ਦੇ ਹੋਣ ਵਾਲੇ ਰਹਿੰਦੇ ਨੇ, ਉਹ ਕਿਉਂ ਬੇਨਤੀ ਕਰਨਾ ਚਾਹਾਂਗਾ ਕਿ ਦੂਜੀਆਂ ਪਾਰਟੀਆਂ ਵਾਲੇ ਆਣਗੇ, ਉਹ ਤੁਹਾਨੂੰ ਇਹ ਗੱਲ ਕਹਿਣਗੇ ਕਿ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਭਾਰਤੀ ਜਨਤਾ ਪਾਰਟੀ ਵਾਲੇ ਕੁਝ ਕਰਵਾ ਨਹੀਂ ਸਕਣਗੇ, ਇਸ ਕਰਕੇ ਝਾੜੂ ਵਾਲਿਆਂ ਦਾ ਕੌਂਸਲਰ ਜਿਤਾਓ। ਮੈਂ ਤੁਹਾਡੇ ਨਾਲ ਇਹ ਵਾਅਦਾ ਕਰਕੇ ਜਾਂਦੇ ਆ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਅਨਿਲ ਬਿੱਟੂ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਕਿਉਂਕਿ ਸੈਂਟਰ ਦੇ ਵਿੱਚ ਸਰਕਾਰ ਹੈ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ। ਸਾਰੀ ਹਾਈ ਕਮਾਂਡ ਬਿੱਟੂ ਭਾਜੀ ਦੇ ਪਿੱਛੇ ਖੜੀ ਆ ਔਰ ਸਰਕਾਰ ਪੰਜਾਬ ਦੇ ਵਿੱਚ ਜਿਹੜੀ ਮਰਜ਼ੀ ਪਾਰਟੀ ਦਾ ਮੌਕਾ ਨਹੀਂ ਮਿਲੂਗਾ ਕਿ ਸਰਕਾਰ ਪੰਜਾਬ ਦੇ ਵਿੱਚ ਝਾੜੂ ਦੀ, ਅਸੀਂ ਕੀ ਕਰੀਏ। ਹੱਕ ਦੇ ਕੰਮ ਜਿੰਨੇ ਵੀ ਡਿਵੈਲਪਮੈਂਟ ਦੇ ਹੋਣ ਵਾਲੇ ਹੋਣਗੇ, ਕਿਸੇ ਗੱਲ ਦੀ ਕਮੀ ਆਪਣੀ ਵਾਰਡ ਦੇ ਵਿੱਚ ਨਹੀਂ ਰਹਿਣ ਦੇਣਗੇ। ਭਾਰਤੀ ਜਨਤਾ ਪਾਰਟੀ ਆਪਣਾ ਹੱਕ ਪੂਰੇ ਜ਼ੋਰ।
ਮੈਂ ਆਪਣੀ ਗੱਲ ਕਰਾਂ, ਸੱਤੇ ਭਾਈ ਨਾਲ ਪਿਆਰ ਹੈ। ਬਾਕੀ ਤੁਸੀਂ ਸਨੇਹ ਭਾਈ ਦੇਖੋ, ਅਸੀਂ ਸਾਰੇ ਤੁਰੇ ਆ, ਦੀਪਕ ਹੈ, ਸ਼ਹਿਰੀ ਹੈ, ਸ਼ਹਿਰੀ ਦੇ ਬ੍ਰਦਰ ਹੈ, ਸਿੱਧੇ ਹੋ ਕੇ ਤੁਰੇ ਆ। ਕੰਮ ਕਰਨਾ ਤਾਂ ਕਰਨਾ ਹੈ, ਆਪਣਾ ਹੀ ਫਾਇਦਾ ਹੈ। ਜੇ ਸਾਡੇ ਕੰਮ ਦੇ ਆਪਣਾ ਵਾਰਡ ਦਾ ਕੰਮ ਜ਼ਿਆਦਾ ਬਿਹਤਰ ਤਰੀਕੇ ਨਾਲ ਬਿੱਟੂ ਭਾਈ ਕਰਵਾ ਸਕਦੇ ਤੇ ਫਿਰ ਕਿਉਂ ਨਾ ਵੋਟ ਆਪਾਂ ਇਹਨਾਂ ਨੂੰ ਪਾਈਏ ਜੀ? ਸਭ ਰੱਖੋ, ਪਰ ਵੋਟ ਐ ਤੇ ਪਾਓ। ਮੇਰੇ ਭਾਜੀ ਹੈਗੇ, ਕਰਨਗੇ ਤੁਹਾਡੇ ਨਾਲ।
ਮੈਂ ਜੀ ਅਨਿਲ ਕੁਮਾਰ ਬਿੱਟੂ ਵਸੀਕਾ ਨਵੀਸ, ਵਾਰਡ ਨੰਬਰ ਛਿਆਹਠ ਬੀਜੇਪੀ ਵੱਲੋਂ ਮੈਨੂੰ ਪਾਰਟੀ ਨੇ ਬੜਾ ਸਨਮਾਨ ਬਖਸ਼ਿਆ ਔਰ ਮੈਨੂੰ ਟਿਕਟ ਦਿੱਤੀ ਹੈ। ਹੁਣ ਇੱਥੇ ਜਦੋਂ ਮੈਂ ਰਾਉਂਡ ਲਾਉਣਾ ਨਾ ਡੋਰ ਟੂ ਡੋਰ, ਮੈਂ ਇੱਕ ਚੀਜ਼ ਨੋਟ ਕਰਦਾ ਪਿਆ ਵੀ ਲੋਕਾਂ ਦੀਆਂ ਛੋਟੀ ਛੋਟੀ ਪ੍ਰੋਬਲਮਸ ਹੈਗੀਆਂ ਨੇ, ਕੋਈ ਟਿਊਬ ਦੀ ਹੈ, ਕੋਈ ਟੂਟੀ ਦੀ ਹੈ, ਛੋਟੀ ਛੋਟੀਆਂ ਨਾਲੀਆਂ ਦੀ ਆ। ਮੈਨੂੰ ਇਹ ਨਹੀਂ ਸਮਝ ਲੱਗੀ ਕਿ ਜਿਹੜੇ ਉਮੀਦਵਾਰ ਇੱਥੋਂ ਜਿੱਤ ਕੇ ਗਏ ਨੇ, ਉਹਨਾਂ ਕੋਈ ਪ੍ਰੋਬਲਮਸ ਕਿਉਂ ਨਹੀਂ ਸੋਲਵ ਹੋਈਆਂ, ਕਿਉਂਕਿ ਅਸੀਂ ਆਪ ਹੀ ਕਰਾ ਸਕਦੇ ਹਾਂ। ਲੋਕੀ ਪਰੇਸ਼ਾਨ ਨੇ ਕਿਉਂਕਿ ਅਸੀਂ ਲੋਕ ਹੈਗੇ ਮੀਡੀਏਟਰ ਫੈਮਿਲੀ ਨਾਲ ਸੰਬੰਧ ਰੱਖਦੇ ਔਰ ਜਦੋਂ ਇਹ ਇਕੱਠੇ ਹੋ ਜਾਂਦੇ ਨਾ, ਉਹ ਇਹ ਕੁਛ ਵੀ ਕਰ ਸਕਦੇ ਨੇ, ਕਿਉਂਕਿ ਇਹਨਾਂ 'ਚ ਬੜੀ ਤਾਕਤ ਹੈ ਵੋਟ ਦੀ। ਔਰ ਮੈਂ ਇਹਨਾਂ ਨਾਲ ਜੀ ਪ੍ਰੋਮਿਸ ਕਰਕੇ ਚੱਲਿਆ, ਕਿਉਂਕਿ ਮੇਰਾ ਦਫ਼ਤਰ ਇਹਨਾਂ ਦੇ ਮੁਹੱਲੇ 'ਚ ਹੈ ਔਰ ਮੈਂ ਦੂਰ ਹੋਵਾਂ, ਨੇੜੇ ਹੋਵਾਂ, ਸਾਰਾ ਇਲਾਕਾ ਮੇਰੇ ਨਾਲ ਹੈ। ਮੈਂ ਇੱਕ ਸਟੈਪ ਸਟੈਪ ਕੰਮ ਕਰਾਂਗਾ, ਆਪਣੇ ਨਾਲ ਇੱਕ ਇੱਕ ਅੱਛੀ ਕੰਪਨੀ ਲੈ ਕੇ ਚੱਲਾਂਗਾ, ਅੱਛੇ ਮੈਂਬਰ ਲੈ ਕੇ ਚੱਲਾਂਗਾ ਕਿ ਇਹ ਆਪਣਾ ਪਰਿਵਾਰ ਹੈ, ਇਹਨਾਂ ਦਾ ਕੰਮ ਨਹੀਂ ਰੁਕਣਾ ਚਾਹੀਦਾ। ਬਸ ਮੈਂ ਇਹਨਾਂ ਨਾਲ ਇਹੀ ਪ੍ਰੋਮਿਸ ਕੀਤਾ ਕਿ ਵੋਟਾਂ ਪਾਓ, ਜਿਤਾਓ, ਫਿਰ ਮੈਂ ਤੁਹਾਡਾ ਜੋ ਵੀ, ਕਿਉਂਕਿ ਟਾਈਮ ਇਹਨਾਂ ਨੇ ਬਹੁਤ ਕੀਮਤੀ ਕੱਢਿਆ ਔਰ ਇਹ ਮੈਨੂੰ ਵੇਖਣਾ ਪੈਣਾ ਵੀ ਮੈਂ ਇਹਦਾ ਟਾਈਮ ਦਾ ਮੁੱਲ ਕਿਸ ਤਰ੍ਹਾਂ ਤਾਰਨਾ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਟਾਈਮ ਕੱਢ ਕੇ ਅੱਜ ਅੱਛੀ ਮੀਟਿੰਗ ਨੂੰ ਬੜਾ ਵਧੀਆ ਆਪਾਂ ਸੰਪੰਨ ਕੀਤਾ।
ਬਿੱਟੂ ਭਾਜੀ, ਤੁਹਾਡਾ ਪਹਿਲਾ ਇਲੈਕਸ਼ਨ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ, ਜੇ ਮੈਨੂੰ ਇਹਨਾਂ ਲੋਕਾਂ ਦੀ ਤਾਕਤ ਚਾਹੀਦੀ, ਜਨਤਾ ਦੀ ਤਾਕਤ ਚਾਹੀਦੀ ਆ, ਫਿਰ ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ। ਨਾ ਮੈਂ ਤੇ ਸੁਣੋ ਗੱਲ ਪੈਸੇ ਧੇਲੇ ਦੀ ਉਹਦੀ ਤੇ ਮੈਂ ਤੇ ਟੌਪਿਕ ਨਹੀਂ ਛੇੜਦਾ। ਮੈਨੂੰ ਸਿਰਫ ਇਹ ਤਾਕਤ ਸਭ ਤੋਂ ਵੱਡੀ ਤਾਕਤ ਹੈ ਜਿਹਨੇ ਮੈਨੂੰ ਹਾਊਸ ਤੱਕ ਪਹੁੰਚਾਉਣਾ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਆ ਔਰ ਜਿਸ ਤਰ੍ਹਾਂ ਚੱਲਣ ਦੇ ਨੇ, ਮੈਨੂੰ ਤੇ ਕੋਈ ਡਾਊਟ ਨਹੀਂ ਹੈਗਾ ਕਿ ਆਪਾਂ ਹਾਊਸ ਤੱਕ ਨਹੀਂ ਪਹੁੰਚਾਂਗੇ। ਹਾਊਸ ਤੱਕ।
ਜੇ ਵਿਕਾਸ ਦੀ ਗੱਲ ਕਰਦੇ, ਵਿਕਾਸ ਤੇ ਬਹੁਤ ਹੋਣ ਵਾਲੇ ਆ ਜੀ।
ਦੇਖੋ, ਵਿਕਾਸ ਦੀ ਗੱਲ ਹੈਗੀ ਹੈ ਕਿ ਵਿਕਾਸ ਪਿੱਛੇ ਕਰਵਾਏ ਨਹੀਂ ਗਏ ਔਰ ਜਦੋਂ ਥੋੜ੍ਹਾ ਥੋੜ੍ਹਾ ਵਿਕਾਸ ਇਕੱਠਾ ਹੁੰਦਾ ਨਾ, ਉਦੋਂ ਲੋਕੀ ਪਰੇਸ਼ਾਨ ਹੁੰਦੇ ਨੇ। ਕੰਮ ਛੋਟੇ ਛੋਟੇ ਹੁੰਦੇ ਨੇ ਗਲੀਆਂ ਨਾਲੀਆਂ ਦੇ, ਟਿਊਬਾਂ ਦੇ, ਤੇ ਬੰਦਾ ਕੋਲੋਂ ਵੀ ਕਰਾ ਲੇਗਾ ਤਾਂ ਕੋਈ ਗੱਲ ਨਹੀਂ। ਦੂਜੀ ਗੱਲ, ਕਾਰਪੋਰੇਸ਼ਨ 'ਚ ਫੰਡ ਹੁੰਦਾ, ਇੱਕ ਫੰਡ ਹੁੰਦਾ ਵਾ, ਉਹਨੂੰ ਤਰੀਕੇ ਨਾਲ ਯੂਜ਼ ਕਰਾਂਗੇ, ਲੋਕੀ ਵੀ ਖੁਸ਼ ਤੇ ਕੌਂਸਲਰ ਵੀ ਖੁਸ਼।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਵੋਟਰਾਂ ਨੂੰ ਮੈਂ ਅਪੀਲ ਕਰਾਂਗਾ ਕਿ ਹੁਣ ਵੱਧ ਚੜ੍ਹ ਕੇ ਆਪਣੀ ਵੋਟ ਦੀ ਕੀਮਤ ਉਹਨੂੰ ਸਮਝੋ ਤੇ ਫੁੱਲ ਤੇ ਵੋਟਾਂ ਪਾਓ, ਤਾਂ ਆਪਾਂ ਹਾਊਸ 'ਚ ਪਹੁੰਚ ਕੇ ਤੁਹਾਡੇ ਕੰਮਾਂ ਵੱਲ ਧਿਆਨ ਦਈਏ।
ਬੋਲ ਕੇ ਕੀ ਕਹਿਣਾ ਚਾਹੋਗੇ? ਬਿੱਟੂ ਭਾਈ ਤੁਹਾਡੇ ਕੋਲ ਆਏ ਆ, ਕੀ ਕਹਿਣਾ ਚਾਹੋਗੇ?
ਮੈਂ ਨਾਮ ਮੇਰਾ ਜਰਨੈਲ ਸਿੰਘ ਹੈ ਜੀ ਅਤੇ ਮੈਂ ਸੁੰਦਰ ਨੂੰ ਬਿਲੋਂਗ ਕਰਦਾ। ਬਿੱਟੂ ਭਾਈ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਇੱਥੇ ਆਏ ਨੇ ਅਤੇ ਬੀਜੇਪੀ ਨਾਲ ਖਲੋਤੇ ਨੇ। ਅਤੇ ਮੈਂ ਚਾਹੁੰਦਾ ਕਿ ਜਿਹੜੇ ਪਿਛਲੇ ਕੰਮ ਨਹੀਂ ਹੋਏ ਸਾਡੇ ਮੁਹੱਲੇ ਦੇ, ਬਹੁਤ ਰੋਂਗ ਚੱਲਦੇ ਪਏ ਅਸੀਂ, ਪੁਰਾਣੀਆਂ ਪਾਰਟੀਆਂ ਬਹੁਤ ਰੋਂਗ ਚੱਲੀਆਂ। ਮੈਂ ਸਹੀ ਢੰਗ ਨਾਲ ਜੇ ਚੱਲਣਾ ਚਾਹੁੰਦੇ ਤਾਂ ਬਿੱਟੂ ਭਾਈ ਚੱਲਣਗੇ ਸਾਡੇ ਨਾਲ, ਖਲੋਤੇ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਖਲੋ ਕੇ। ਅਤੇ ਮੈਂ ਚਾਹੁੰਦਾ ਕਿ ਇਹਨਾਂ ਨੂੰ ਇਹ ਆਹੋ ਆਸ ਕਰਦਾ ਕਿ ਜਿੰਨੇ ਰੁਕੇ ਕੰਮ ਨੇ ਇਹ ਸਾਡੇ ਕਰਾਉਣ ਅਤੇ ਅਗਾਂਹ ਪਾਰਟੀ ਆਪਣਾ ਨੂੰ ਮਜ਼ਬੂਤੀ ਨਾਲ ਇਹਨਾਂ ਨੂੰ ਸਾਥ ਦੇਵਾਂਗੇ। ਆਪਣਾ ਵੋਟ ਜਿੰਨੇ ਵੀ ਹੈ ਮੇਰੇ ਹੱਕ 'ਚ, ਉਹ ਮੈਂ ਇਹਨਾਂ ਨੂੰ ਪਾਵਾਂਗਾ ਵੋਟ। ਤਾਂ
ਹੁਣ ਆਸ਼ਵਾਸਨ ਦਵਾਇਆ ਗਿਆ ਕਿ ਮੇਰੇ ਜਿੱਤ ਤੋਂ ਬਾਅਦ ਜੋ ਵੀ ਵਿਕਾਸ ਕਾਰਜ ਹੈ ਕੰਪਲੀਟ ਕੀਤੇ ਜਾਣਗੇ ਸਾਰੇ।
ਮੈਨੂੰ ਇਹਨਾਂ ਦਾ ਪੂਰਾ ਵਿਸ਼ਵਾਸ ਇਹਨਾਂ ਦਾ। ਮੈਂ ਇਹਨਾਂ ਨਾਲ ਜ਼ਿਆਦਾ ਮਿਲਣੀ ਤੇ ਮੇਰੇ ਨਹੀਂ ਇਹਨਾਂ ਇਹਨਾਂ ਦੀ ਹੋਈ ਕੋਈ, ਲੇਕਿਨ ਫਿਰ ਵੀ ਇਹ ਮੁਹੱਲੇ ਦੇ ਰਹਿਣ ਵਾਲੇ ਨੇ, ਜਾਣਦਾ ਕਾਫੀ ਟਾਈਮ ਤੋਂ ਉਹਨਾਂ ਨੂੰ, ਅਤੇ ਪੂਰਾ ਕੰਮ ਕਰਨਗੇ ਮੇਰੇ ਨਾਲ, ਖਲੋ ਖਲੋਣਗੇ ਮੇਰੇ ਨਾਲ ਪੂਰਾ। ਓਕੇ।
ਮੇਰਾ ਰਕੇਸ਼ ਲੱਕੀ, ਸਾਬਕਾ ਜ਼ਿਲ੍ਹਾ ਸਕੱਤਰ, ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ।
ਅੱਜ ਦੀ ਜਿਹੜੀ ਨਾਲ ਪ੍ਰੋਗਰਾਮ ਅੱਜ ਦਾ ਦੱਸੋ।
ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਉਹ ਅਨਿਲ ਕੁਮਾਰ ਬਿੱਟੂ ਜੀ ਸਾਡੇ ਵਾਰਡ ਨੰਬਰ ਛਿਆਹਠ ਤੋਂ ਜਿਹੜੇ ਉਮੀਦਵਾਰ ਨੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਦੇ ਹੱਕ ਦੇ ਵਿੱਚ ਇੱਕ ਮੀਟਿੰਗ ਕਰਾਈ ਗਈ ਆ। ਮੈਂ ਸਾਰੀ ਸੰਗਤ ਨੂੰ ਇਹੋ ਅਪੀਲ ਕਰਦਾ ਕਿ ਦੇਖੋ, ਰਾਜਨੀਤੀ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਹੁੰਦੀ ਆ, ਜਿਹਨੂੰ ਸਾਰੇ ਲੀਡਰ ਕਹਿੰਦੇ ਆ ਕਿ ਆਹ ਪਾਰਟੀ ਸਾਡੀ ਮਾਂ ਆ, ਔਰ ਜਿਹੜੇ ਇੱਥੇ ਉਮੀਦਵਾਰ ਖੜ੍ਹੇ ਉਹ ਆਪਣੀ ਮਾਂ ਦੇ ਪੁੱਤ ਨਹੀਂ ਬਣੇ, ਕਪੁੱਤ ਬਣੇ, ਕਿ ਜ਼ੋਰ ਵੇਖ ਕੇ ਕਿ ਅੱਜ ਪੰਜੇ ਦਾ ਜ਼ੋਰ ਆ ਤੇ ਪੰਜੇ ਵਾਲੇ ਆ, ਕੱਲ੍ਹ ਝਾੜੂ ਦਾ ਜ਼ੋਰ ਆ ਗਿਆ ਤੇ ਝਾੜੂ ਵੱਲ ਚਲੇ ਗਏ। ਜਿਹੜੇ ਆਪਣੀ ਮਾਂ ਪਾਰਟੀ ਦੇ ਨਹੀਂ ਬਣੇ, ਉਹ ਤੁਹਾਡੇ ਕੀ ਬਣਨਗੇ? ਜਿਹੜਾ ਆਪਣੀ ਮਾਂ ਦਾ ਨਹੀਂ ਹੋ ਸਕਦਾ, ਉਹ ਤੁਹਾਡਾ ਸਕਾ ਨਹੀਂ ਹੋ ਸਕਦਾ। ਇਸ ਕਰਕੇ ਮੇਰੀ ਸਾਰੀ ਸੰਗਤ ਨੂੰ ਬੇਨਤੀ, ਅਪੀਲ ਆ ਕਿ ਬਿੱਟੂ ਭਾਜੀ ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ ਆਏ ਆ, ਔਰ ਉਹ ਪੂਰੀ ਸਮਾਜ ਸੇਵਾ ਤਨਦੇਹੀ ਦੇ ਨਾਲ ਕਰਨਗੇ। ਇੱਕ ਵਾਰੀ ਉਹਨਾਂ ਨੂੰ ਮੌਕਾ ਦੇ ਕੇ ਵੋਟਾਂ ਪਾ ਕੇ ਜਿਤਾਓ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਕਾਰਿਆਕਰਤਾ ਇੱਕ ਇਹੋ ਜਿਹਾ ਕਾਰਿਆਕਰਤਾ ਕਿ ਉਹ ਭੁੱਖਾ ਰਵੇ ਤੇ ਚਾਹੇ ਰੱਜ ਜਾਵੇ, ਉਹ ਆਪਣੀ ਪਾਰਟੀ ਛੱਡ ਕੇ ਛੇਤੀ ਕਦੀ ਬਦਲਦਾ ਨਹੀਂ ਆ, ਕਿਸੇ ਦੇ ਜ਼ੋਰ ਦੇ ਅੱਗੇ ਨਹੀਂ, ਕਿਸੇ ਦੇ ਪੈਸੇ ਦੇ ਅੱਗੇ ਨਹੀਂ, ਕਿਸੇ ਦੇ ਲਾਲਚ ਦੇ ਅੱਗੇ ਨਹੀਂ। ਇਸ ਕਰਕੇ ਮੇਰੀ ਇਹੋ ਬੇਨਤੀ ਹੈ ਕਿ ਜਿਹੜੀ ਆਪਣੀ ਮਾਂ ਦੇ ਨਹੀਂ ਹੋਏ, ਉਹਨਾਂ ਨੂੰ ਵੋਟਾਂ ਪਾ ਕੇ ਆਪਣੀ ਵੋਟ ਖਰਾਬ ਨਾ ਕਰਿਓ। ਇਹਨਾਂ ਨੂੰ, ਅਨਿਲ ਬਿੱਟੂ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਔਰ ਜੋ ਵੀ ਮੁਹੱਲੇ ਦੇ ਵਿਕਾਸ ਹੋਣ ਵਾਲੇ ਆ, ਪੂਰੀ ਤਨਦੇਹੀ ਦੇ ਨਾਲ ਬਿੱਟੂ ਭਾਜੀ ਕਰਵਾਉਣਗੇ।
ਤੁਹਾਡਾ ਕਹਿਣਾ ਕਿ ਮੌਜੂਦਾ ਸਰਕਾਰ ਨੇ ਸਿਰਫ ਵਾਅਦੇ ਹੀ ਕੀਤੇ ਆ, ਕੰਮ ਕੋਈ ਨਹੀਂ ਕੀਤਾ।
ਝੂਠੀ ਸਰਕਾਰ ਹੈ, ਇੱਕ ਇੱਕ ਨੰਬਰ ਦੀ ਝੂਠੀ। ਲੋਕਾਂ ਨੇ, ਸਾਨੂੰ ਵੀ ਖੁਸ਼ੀ ਹੋਈ ਸੀ ਜਦੋਂ ਉਹਨਾਂ ਦੀ ਸਰਕਾਰ ਬਣੀ, ਸਾਨੂੰ ਵੀ ਲੱਗਿਆ ਕਿ ਪੰਜਾਬ ਦਾ ਪਤਾ ਨਹੀਂ ਜੋ ਜੋ ਇਹਨਾਂ ਨੇ ਵਾਅਦੇ ਕੀਤੇ ਆ ਕਿ ਕੀ ਪੰਜਾਬ ਨੂੰ ਖੁਸ਼ਹਾਲ ਬਣਾ ਦੇਣਾ, ਪਰ ਇਹਨਾਂ ਵਰਗੀ ਝੂਠੀ ਸਰਕਾਰ ਅੱਜ ਤੱਕ ਨਹੀਂ ਦੇਖੀ। ਥੁੱਕ ਕੇ ਚੱਟਣ ਵਾਲੇ ਬੰਦੇ ਲੀਡਰ ਕਈ ਹੁੰਦੇ ਆ, ਪਰ ਇਹਨਾਂ ਦੀ ਪੂਰੀ ਟੋਲੀ ਅਰਵਿੰਦ ਕੇਜਰੀਵਾਲ ਤੋਂ ਲੈ ਕੇ ਥੱਲੇ ਤੱਕ, ਚਾਹੇ ਐਮ ਐਲ ਏ ਲਾ ਲਓ, ਚਾਹੇ ਇਹਨਾਂ ਦੇ ਕੌਂਸਲਰ ਜਿਹੜੇ ਕਨਵਰਟ ਹੋ ਗਏ, ਇਹਨਾਂ 'ਚ ਵੜ ਗਏ ਸੀਗੇ, ਉਹ ਥੁੱਕ ਕੇ ਚੱਟਣ ਵਾਲੇ ਆ। ਸਵੇਰੇ ਕੋਈ ਗੱਲ ਕਰਦੇ ਆ, ਸ਼ਾਮ ਨੂੰ ਕੋਈ ਗੱਲ ਕਰਦੇ ਆ। ਤੇ ਲੋਕਾਂ ਨੂੰ ਇਹੋ ਹੀ ਬੇਨਤੀ ਕਰਦੇ ਆ ਕਿ ਇਹਨਾਂ ਤੇ ਬਿਲਕੁਲ ਵਿਸ਼ਵਾਸ ਨਾ ਕਰੋ। ਜੇ ਉਹਨਾਂ ਨੇ ਆਪਣਾ ਕੋਈ ਵਾਅਦਾ ਪੂਰਾ ਕੀਤਾ ਤੇ ਬਿਲਕੁਲ ਵੋਟਾਂ ਉਹਨਾਂ ਨੂੰ ਪਾਓ।
ਉਹਨਾਂ ਨੇ ਹਰ ਇੱਕ ਵੋਟਾਂ ਸਾਡੀਆਂ ਭੈਣਾਂ ਨੂੰ ਲਾਲਚ ਦੇ ਕੇ ਕਿ ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਦੇਵਾਂਗੇ। ਅੱਜ ਤੱਕ ਇੱਕ ਰੁਪਈਆ ਕਿਸੇ ਭੈਣ ਦੀ ਝੋਲੀ ਵਿੱਚ ਨਹੀਂ ਪਾਇਆ। ਜੇ ਆਪਾਂ ਕਰ ਨਹੀਂ ਸਕਦੇ ਤੇ ਵਾਅਦਾ ਕਰਨ ਦੀ ਸਾਨੂੰ ਕੀ ਜ਼ਰੂਰਤ ਸੀ? ਸਾਡੇ ਪੰਜਾਬ ਦੇ ਲੋਕ ਕਿਸੇ ਦੇ ਪੈਸੇ ਦੇ ਮੁਹਤਾਜ ਨਹੀਂ ਆ, ਲਾਲਚੀ ਨਹੀਂ ਆ। ਪਰ ਕਹਿਣ ਦਾ ਮਤਲਬ ਇਹ ਆ ਕਿ ਝੂਠਾ ਲਾਲਚ ਕਿਉਂ ਦਿੰਦੇ ਹੋ? ਜੇ ਨਹੀਂ ਕਰ ਸਕਦੇ, ਨਾ ਕਰੋ। ਅੱਜ ਤੱਕ ਭਾਰਤੀ ਜਨਤਾ ਪਾਰਟੀ ਨੇ ਕੋਈ ਝੂਠਾ ਲਾਰਾ ਨਹੀਂ ਲਾਇਆ ਤੇ ਇੰਡੀਆ ਦੇ ਵਿੱਚ ਉਹਨਾਂ ਦੀ ਸਰਕਾਰ ਬਣੀ ਆ ਨਾ। ਤੁਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ, ਸੱਚੇ ਵਾਅਦੇ ਕਰਕੇ ਆਓ ਔਰ ਆਪਣੀ ਸਰਕਾਰ ਬੇਸ਼ੱਕ ਬਣਾਓ। ਉਹ ਝੂਠੇ ਵਾਅਦੇ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾ ਲਈ ਆ ਔਰ ਵਾਅਦਾ ਕੋਈ ਪੂਰਾ ਨਹੀਂ ਕਰ ਸਕੇ। ਇਸ ਕਰਕੇ ਸਾਡੀ ਬੇਨਤੀ ਹੈ ਕਿ ਕਾਰਪੋਰੇਸ਼ਨ ਦੀਆਂ ਵੋਟਾਂ ਲੈਣ ਵਾਸਤੇ ਵੀ ਇਹਨਾਂ ਨੇ ਹੱਥਕੰਡੇ ਅਪਣਾਉਣੇ ਆ, ਝੂਠ ਬੋਲਣੇ ਆ ਔਰ ਜ਼ੀਰੋ ਕੰਮ ਹੋਣਾ ਇੱਥੇ। ਇਸ ਕਰਕੇ ਬਿੱਟੂ ਭਾਈ ਨੂੰ ਵੋਟਾਂ ਪਾ ਕੇ ਜਿਤਾਓ। ਭਾਰਤੀ ਜਨਤਾ ਪਾਰਟੀ ਪੂਰਾ ਵਿਕਾਸ, ਸਬਕਾ ਸਾਥ ਸਬਕਾ ਵਿਕਾਸ ਕਰਾਏਗੀ। ਧੰਨਵਾਦ ਜੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।